ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਜੇਕਰ ਤੁਸੀਂ ਵੀ ਐਂਟਰਟੇਨਮੈਂਟ ਅਤੇ ਸੋਸ਼ਲ ਮੀਡੀਆ ਦੀ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਐਕਸਾਈਟਿਡ ਰਹਿੰਦੇ ਹੋ ਤਾਂ ਅੱਜ ਖਬਰਾਂ ਖਾਸ ਹਨ, ਕਿਉਂਕਿ ਨੂਰਾ ਫਤੇਹੀ ਦੀ ਮੌਤ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਉੱਥੇ ਹੀ ਰਾਹੁਲ ਦ੍ਰਵਿੜ ਆਪਣੀ ਜੈਂਟਲਮੈਨ ਇਮੇਜ ਨੂੰ ਤੋੜਦੇ ਨਜ਼ਰ ਆ ਰਹੇ ਨੇ। ਰਾਖੀ ਸਾਵੰਤ ਤੇ ਵਿਆਹ ਦਾ ਇੱਕ ਨਵਾਂ ਐਪੀਸੋਡ ਆ ਗਿਆ ਤੇ ਇਸ ਵਾਰ ਫੇਰ ਰਿਸ਼ਤਾ ਪਾਕਿਸਤਾਨ ਤੋਂ ਆਇਆ। ਚਲੋ ਦੇਖਦੇ ਹਾਂ ਕੌਣ ਬਣਿਆ ਸੁਰਖੀਆਂ ਦਾ ਸਿਤਾਰਾ ਤੇ ਕਿਸਨੇ ਮਚਾ ਦਿੱਤੀ ਹੈ ਸੋਸ਼ਲ ਮੀਡੀਆ ਤੇ ਹਲਚਲ। ਤਾਂ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਐਡਵੈਂਚਰ ਦੌਰਾਨ ਹੋਈ ਨੂਰਾ ਫਤੇਹੀ ਦੀ ਮੌਤ ਦੀ ਖਬਰ ਦਾ ਸੱਚ, ਫਿਰ ਗੱਲ ਕਰਾਂਗੇ ਰਾਹੁਲ ਰਾਹੁਲ ਦ੍ਰਵਿੜ ਦੀ ਆਟੋ ਡਰਾਈਵਰ ਦੇ ਨਾਲ ਹੋਈ ਤਿੱਖੀ ਬਹਿਸ, ਫਿਰ ਗੱਲ ਕਰਾਂਗੇ ਪਾਕਿਸਤਾਨ ਤੋਂ ਫੇਰ ਆਇਆ ਰਾਖੀ ਸਾਵੰਤ ਦੇ ਲਈ ਰਿਸ਼ਤਾ। ਬੰਜੀ ਜੰਪਿੰਗ ਹਾਦਸੇ ਦੇ ਵਿੱਚ ਨੂਰਾ ਫਤੇਹੀ ਦੀ ਮੌਤ ਹੋ ਗਈ ਹੈ, ਪਰ ਉਡੀਕ ਕਰੋ ਇਸ ਤੋਂ ਪਹਿਲਾਂ ਕਿ ਤੁਸੀਂ ਵੀ ਇਸ ਝੂਠੀ ਖਬਰ ਦਾ ਸ਼ਿਕਾਰ ਹੋ ਜਾਓ। ਆਓ ਤੁਹਾਨੂੰ ਦੱਸ ਦਈਏ ਪੂਰੀ ਸੱਚਾਈ ਕੀ ਹੈ। ਦਰਅਸਲ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਲੜਕੀ ਇੱਕ ਡੂੰਘੀ ਖਾਈ ਦੇ ਉੱਪਰ ਰੋਪ ਕ੍ਰੋਸਿੰਗ ਕਰਦੀ ਨਜ਼ਰ ਆ ਰਹੀ ਹੈ, ਪਰ ਅਚਾਨਕ ਉਸ ਦਾ ਬੈਲੈਂਸ ਵਿਗੜ ਜਾਂਦਾ ਹੈ ਅਤੇ ਉਹ ਹੇਠਾਂ ਡਿੱਗ ਜਾਂਦੀ ਹੈ। ਇਸ ਵੀਡੀਓ ਨੂੰ ਦੇਖ ਕੇ ਕੁਝ ਲੋਕਾਂ ਨੇ ਕਾਪੀ ਪੇਸਟ ਜਰਨਲਿਜ਼ਮ ਸ਼ੁਰੂ ਕਰ ਦਿੱਤੀ ਹੈ ਅਤੇ ਸੱਚ ਜਾਣੇ ਬਿਨਾਂ ਦਾਅਵਾ ਕੀਤਾ ਕਿ ਇਹ ਲੜਕੀ ਕੋਈ ਹੋਰ ਨਹੀਂ ਨੋਰਾ ਫਤੇਹੀ ਸੀ ਅਤੇ ਉਹਨਾਂ ਦੀ ਮੌਤ ਹੋ ਗਈ ਹੈ। ਜਦੋਂ ਇਸ ਵੀਡੀਓ ਦੀ ਜਾਂਚ ਕੀਤੀ ਗਈ ਤਾਂ ਪਹਿਲੀ ਗੱਲ ਸਾਹਮਣੇ ਆਈ ਕਿ ਇਸ ਵੀਡੀਓ ਦੇ ਵਿੱਚ ਦਿਖਾਈ ਦੇਣ ਵਾਲੀ ਲੜਕੀ ਨੋਰਾ ਫਤੇਹੀ ਨਹੀਂ ਹੈ। ਦੂਜੀ ਗੱਲ, ਇਹ ਕੋਈ ਹਾਦਸਾ ਨਹੀਂ ਸੀ, ਸਗੋਂ ਬੰਜੀ ਜੰਪਿੰਗ ਸਟੰਟ ਦਾ ਹਿੱਸਾ ਸੀ। ਅਤੇ ਤੀਜੀ ਗੱਲ ਸਾਹਮਣੇ ਆਈ ਕਿ ਨੂਰਾ ਬਿਲਕੁਲ ਠੀਕ, ਕੂਲ ਅਤੇ ਪੂਰੀ ਤਰ੍ਹਾਂ ਸੇਫ ਹੈ। ਰਾਹੁਲ ਦ੍ਰਵਿੜ ਅਤੇ ਬਹਿਸ, ਇਹ ਕੰਬੀਨੇਸ਼ਨ ਥੋੜਾ ਜਿਹਾ ਅਜੀਬੋ ਗਰੀਬ ਲੱਗ ਰਿਹਾ ਹੈ ਨਾ, ਪਰ ਅਜਿਹਾ ਹੀ ਕੁਝ ਹੋਇਆ। ਕ੍ਰਿਕਟ ਦੇ ਜੈਂਟਲਮੈਨ ਕਹੇ ਜਾਣ ਵਾਲੇ ਰਾਹੁਲ ਦ੍ਰਵਿੜ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਉਹ ਕਿਸੇ ਹੋਰ ਕਾਰਨ ਕਰਕੇ ਟ੍ਰੈਂਡ ਕਰਨਾ ਸ਼ੁਰੂ ਕਰ ਦੇਣਗੇ, ਪਰ ਇਸ ਵਾਰ ਕ੍ਰਿਕਟ ਨਹੀਂ ਸਗੋਂ ਉਹ ਆਟੋ ਡਰਾਈਵਰ ਦੇ ਨਾਲ ਬਹਿਸ ਕਾਰਨ ਸੁਰਖੀਆਂ ਦੇ ਵਿੱਚ ਆ ਗਏ ਨੇ। ਵਰਤਮਾਨ ਦੇ ਵਿੱਚ ਆਈ ਪੀ ਐਲ ਦੋ ਹਜ਼ਾਰ ਪੱਚੀ ਲਈ ਰਾਜਸਥਾਨ ਰਾਇਲਸ ਦੇ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਆਪਣੇ ਜੱਦੀ ਸ਼ਹਿਰ ਦੇ ਵਿੱਚ ਸਮਾਂ ਮਾਣ ਰਹੇ ਨੇ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਅਤੇ ਦ ਗ੍ਰੇਟ ਵਾਲ ਦੇ ਨਾਂ ਨਾਲ ਮਸ਼ਹੂਰ ਰਾਹੁਲ ਦ੍ਰਵਿੜ ਦਾ ਇੱਕ ਵੀਡੀਓ ਇੰਟਰਨੈਟ ਤੇ ਜੰਗਲ ਦੀ ਅੱਗ ਦੇ ਵਾਂਗ ਵਾਇਰਲ ਹੋ ਰਿਹਾ ਹੈ। ਬੈਂਗਲੁਰੂ ਦੀਆਂ ਸੜਕਾਂ ਤੇ ਰਾਹੁਲ ਦ੍ਰਵਿੜ ਦੀ ਕਾਰ ਨਾਲ ਲੋਡਿੰਗ ਆਟੋ ਦੀ ਮਾਮੂਲੀ ਟੱਕਰ ਹੋ ਗਈ। ਫਿਰ ਕੀ ਹੋਇਆ, ਸ਼ਾਂਤ ਸੁਭਾਅ ਵਾਲੇ ਰਾਹੁਲ ਦ੍ਰਵਿੜ ਨੂੰ ਵੀ ਗੁੱਸਾ ਆ ਗਿਆ ਤੇ ਡਰਾਈਵਰ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਵੀਡੀਓ 'ਚ ਰਾਹੁਲ ਦ੍ਰਵਿੜ ਡਰਾਈਵਰ ਨੂੰ ਦੱਸਦੇ ਹੋਏ ਦਿਖਾਈ ਦੇ ਰਹੇ ਨੇ ਕਿ ਟੱਕਰ ਤੋਂ ਬਾਅਦ ਉਹਨਾਂ ਦੀ ਕਾਰ 'ਚ ਡੈਂਟ ਪੈ ਗਿਆ। ਆਖਿਰਕਾਰ ਆਟੋ ਚਾਲਕ ਨੇ ਕੰਨੜ ਦੇ ਵਿੱਚ ਗੱਲ ਕਰਦੇ ਹੋਏ ਅੱਧਾ ਕਸੂਰ ਮੰਨਿਆ, ਪਰ ਕਿਹਾ ਕਿ ਦ੍ਰਵਿੜ ਹਾਦਸੇ ਤੋਂ ਬਚਣ ਦੇ ਲਈ ਕੁਝ ਹੋਰ ਵੀ ਕਰ ਸਕਦੇ ਸੀ। ਰਿਪੋਰਟਾਂ ਦੇ ਮੁਤਾਬਕ ਰਾਹੁਲ ਦ੍ਰਵਿੜ ਨੇ ਘਟਨਾ ਸਥਾਨ ਤੋਂ ਜਾਣ ਤੋਂ ਪਹਿਲਾਂ ਡਰਾਈਵਰ ਦੀ ਕੰਟੈਕਟ ਡਿਟੇਲਸ ਵੀ ਨੋਟ ਕੀਤੀ ਹੈ। ਹੁਣ ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਆਓ ਹੁਣ ਇੱਕ ਨਜ਼ਰ ਮਾਰੀਏ ਬਾਲੀਵੁੱਡ ਦੀ ਸਭ ਤੋਂ ਵੱਡੀ ਡਰਾਮਾ ਕੁਈਨ ਰਾਖੀ ਸਾਵੰਤ ਦੀ ਦੁਨੀਆ ਦੇ ਵਿੱਚ ਚੱਲ ਰਹੇ ਨਵੇਂ ਐਪੀਸੋਡ ਦੀ। ਰਾਖੀ ਦਾ ਨਾਂ ਜੁੜਦੇ ਹੀ ਤੁਸੀਂ ਸਮਝ ਗਏ ਹੋਵੋਗੇ ਕਿ ਇੱਥੇ ਮਸਾਲੇਦਾਰ ਖਬਰ ਜ਼ਰੂਰ ਹੈ। ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਰਾਖੀ ਸਾਵੰਤ ਪਾਕਿਸਤਾਨੀ ਅਦਾਕਾਰ ਡੋਡੀ ਖਾਨ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ, ਪਰ ਵਿਆਹ ਦੀ ਕਹਾਣੀ ਉਹਨਾਂ ਦੀ ਅਧੂਰੀ ਹੀ ਰਹਿ ਗਈ ਤੇ ਇਸ ਕਹਾਣੀ ਦਾ ਦੀ ਐਂਡ ਹੋ ਗਿਆ। ਹੁਣ ਪਾਕਿਸਤਾਨ ਤੋਂ ਉਹਨਾਂ ਦੇ ਲਈ ਇੱਕ ਹੋਰ ਰਿਸ਼ਤਾ ਹੈ ਅਤੇ ਇਸ ਵਾਰ ਮਾਮਲਾ ਹੋਰ ਵੀ ਦਿਲਚਸਪ ਹੈ, ਕਿਉਂਕਿ ਇਹ ਰਿਸ਼ਤਾ ਪਾਕਿਸਤਾਨ ਦੇ ਇਸਲਾਮਿਕ ਧਾਰਮਿਕ ਆਗੂ ਮੌਲਾਨਾ ਮੁਫਤੀ ਕਵੀ ਨੇ ਖੁਦ ਦਿੱਤਾ। ਤੁਸੀਂ ਇਹ ਸਹੀ ਸੁਣਿਆ। ਦਰਅਸਲ ਮੁਫਤੀ ਕਵੀ ਹਾਲ ਹੀ ਦੇ ਵਿੱਚ ਇੱਕ ਪੋਡਕਾਸਟ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਮੈਂ ਰਾਖੀ ਸਾਵੰਤ ਦੇ ਨਾਲ ਵਿਆਹ ਕਰਨ ਦੇ ਲਈ ਬਿਲਕੁਲ ਤਿਆਰ ਹਾਂ, ਪਰ ਇੱਕ ਸ਼ਰਤ ਦੇ ਨਾਲ। ਹੁਣ ਭਈ ਸ਼ਰਤਾਂ ਤਾਂ ਬਾਲੀਵੁੱਡ ਫਿਲਮਾਂ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਨੇ, ਪਰ ਇੱਥੇ ਮਾਮਲਾ ਹੋਰ ਵੀ ਵੱਖਰਾ ਹੈ। ਮੁਫਤੀ ਕਵੀ ਨੇ ਕਿਹਾ ਕਿ ਉਹ ਆਪਣੀ ਮਾਂ ਤੋਂ ਇਜਾਜ਼ਤ ਲੈਣਗੇ ਅਤੇ ਜੇਕਰ ਉਹਨਾਂ ਦੀ ਮਾਂ ਹਾਂ ਕਹਿੰਦੀ ਹੈ ਤਾਂ ਉਹ ਰਾਖੀ ਸਾਵੰਤ ਦੇ ਨਾਲ ਵਿਆਹ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਹਨ। ਖੈਰ, ਹੁਣ ਦੇਖਣਾ ਇਹ ਹੋਵੇਗਾ ਕਿ ਰਾਖੀ ਇਸ ਰਿਸ਼ਤੇ ਨੂੰ ਐਕਸੈਪਟ ਕਰਦੀ ਹੈ ਜਾਂ ਕੋਈ ਹੋਰ ਨਵਾਂ ਮੋੜ ਆਉਂਦਾ ਹੈ, ਕਿਉਂਕਿ ਰਾਖੀ ਸਾਵੰਤ ਦੀ ਜ਼ਿੰਦਗੀ ਦੇ ਵਿੱਚ ਟਵਿਸਟ ਦੀ ਕੋਈ ਕਮੀ ਨਹੀਂ ਹੈ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਵਾਇਰਲ ਖਬਰਾਂ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ the programme Glamour Gossip the T V N R I ਤੇ ਉਦੋਂ ਤੱਕ ਦੇ ਲਈ ਅਲਵਿਦਾ।